ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕੰਵਰਦੀਪ ਸੈਦੂਲੇਲ ਔਰ ਇਸ ਟਾਈਮ ਪਿੰਡ ਖੁਜਾਲਾ ਦੇ ਵਿੱਚ ਅਸੀਂ ਖੜੇ ਹਾਂ ਔਰ ਜਾਣਕਾਰੀ ਮਿਲੀ ਸੀ ਕਿ ਇੱਥੇ ਅ, ਜਿਹੜਾ ਬਿਜਲੀ ਮੁਲਾਜ਼ਮ ਆ ਪ੍ਰਸ਼ਾਸਨ, ਉਹ ਕੋ ਪ੍ਰੀਪੇਡ ਮੀਟਰ ਲਾਉਣ ਵਾਸਤੇ ਆ ਰਿਹਾ ਤੇ ਨਾਲ ਫੋਰਸਾਂ ਲੈ ਕੇ ਆ ਰਹੇ ਆ, ਪੁਲਿਸ ਪ੍ਰਸ਼ਾਸਨ ਆ ਰਿਹਾ ਨਾਲ। ਤੇ ਅਸੀਂ ਕਹਿੰਦੇ ਵੀ ਸਾਡੇ ਵੱਲੋਂ ਤੇ ਸਵਾਗਤ ਸੀਗਾ ਉਹਨਾਂ ਦਾ, ਖੜੇ ਸੀਗੇ ਜਥੇਬੰਦੀ ਵਾਲੇ ਅ, ਡੰਡੇ ਝੰਡੇ ਲੈ ਕੇ, ਪਰ ਕਿੰਨਾ ਕਾਰਨਾਂ ਕਰਕੇ ਉਹਨਾਂ ਨੇ ਜਿਹੜੀ ਆਉਣ ਦੀ ਹੈ ਇੱਥੇ ਖੇਚਲ ਨਹੀਂ ਕੀਤੀ। ਸਾਡੇ ਵੱਲੋਂ ਅੱਜ ਵੀ ਇਹ ਸਾਫ਼ ਆ ਕਿ ਪ੍ਰੀਪੇਡ ਮੀਟਰ ਜਿੱਥੇ ਦੇ ਜਿੱਥੇ ਸਾਡੀ ਜਥੇਬੰਦੀ ਦਾ ਕੋਈ ਵੀ ਸਾਡਾ ਅ, ਪਿੰਡ ਕੰਮ ਕਰਦਾ, ਇਕਾਈ ਕੰਮ ਕਰਦੀ ਆ, ਸਾਡੇ ਵੱਲੋਂ ਸਾਰਿਆਂ ਨੂੰ ਇਸ ਚੀਜ਼ ਦੇ ਅ, ਹਦਾਇਤ ਆ ਕਿ ਪ੍ਰੀਪੇਡ ਮੀਟਰ ਜਿਹੜੇ ਆ ਉਹ ਲੋਕਾਂ ਦੇ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੀ ਜਾਨਾਂ ਦਾ ਖੌਅ ਬਣੂਗਾ। ਇਸ ਕਰਕੇ ਜਥੇਬੰਦੀ ਦਾ ਐਲਾਨ ਆ, ਜਥੇਬੰਦੀ ਦਾ ਫੈਸਲਾ ਹੈ ਕਿ ਪ੍ਰੀਪੇਡ ਮੀਟਰ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਇਹਨਾਂ ਰਾਹੀਂ ਫਿਰ ਬਿਜਲੀ ਅਦਾਰਾ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਆ ਉਹ ਵੇਚਿਆ ਜਾਣਾ ਪ੍ਰਾਈਵੇਟ ਕੰਪਨੀਆਂ ਨੂੰ ਔਰ ਲੋਕਾਂ ਨੂੰ ਬੇਤਹਾਸ਼ਾ ਬਿੱਲ ਵੀ ਆਉਣਗੇ। ਔਰ ਪ੍ਰੀਪੇਡ ਜਦੋਂ ਇਹ ਹੋਣਗੇ, ਮੀਟਰ ਕੀਤੇ ਜਾਣਗੇ, ਹਾਲ ਦੀ ਕ- ਘੜੀ ਪ੍ਰੀਪੇਡ ਨਹੀਂ ਕੀਤੇ ਜਾ ਰਹੇ, ਪਰ ਜਦੋਂ ਪ੍ਰੀਪੇਡ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਵਿੱਚ ਇਹਨਾਂ ਦਾ ਜਮਾ- ਅ, ਜਿਹੜਾ ਬਿੱਲ ਆ ਉਹ ਇੰਨਾ ਆਊਗਾ, ਬਿਜਲੀ ਇੰਨੀ ਖਪਤ ਹੋਊਗੀ ਕਿ ਆਮ ਗਰੀਬ ਮਜ਼ਦੂਰ ਜਿਹੜਾ ਵਾ ਉਹ ਨਹੀਂ ਤਾਰ ਸਕੂਗਾ। ਔਰ ਇੱਕ ਪਹਿਲਾਂ ਇਹਦੇ ਵਿੱਚ ਰਿਚਾਰਜ ਕਰਾਉਣਾ ਪਿਆ ਕਰੂਗਾ, ਜਿਵੇਂ ਪ੍ਰੀਪੇਡ ਮੋਬਾਈਲ ਦੇ ਵਿੱਚ ਰਿਚਾਰਜ ਹੁੰਦਾ। ਸੋ ਭਾਈ ਇਹ ਜਿਹੜੀ ਸਕੀਮ ਆ ਬਿਲਕੁਲ ਬਿਜਲੀ ਅਦਾਰੇ ਨੂੰ ਖਤਮ ਕਰਨ ਵਾਲੀ ਆ, ਲੋਕਾਂ ਦਾ ਖੂਨ ਨਿਚੋੜਨ ਵਾਲੀ ਸਕੀਮ ਹੈ। ਅਸੀਂ ਇਹਨੂੰ ਜਿਹੜੇ ਪ੍ਰੀਪੇਡ ਮੀਟਰ ਆ ਉਹਨਾਂ ਦਾ ਬਿਲਕੁਲ ਜਿਹੜਾ ਹੈਗਾ ਜ਼ੋਰਦਾਰ ਤਰੀਕੇ ਦੇ ਨਾਲ ਵਿਰੋਧ ਕਰ ਰਹੇ ਹਾਂ ਔਰ ਲੱਗਣ ਤੋਂ ਅਸੀਂ ਮਨਾ ਕਰ ਰਹੇ ਹਾਂ ਕਿ ਭਾਈ ਆਮ ਲੋਕਾਂ ਨੂੰ ਵੀ ਆ ਵੀ ਜਥੇਬੰਦਕ ਹੋ ਭਾਈ ਤੇ ਇਹਨਾਂ ਦਾ ਵਿਰੋਧ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਇਹ ਸਾਰਿਆਂ ਵਾਸਤੇ ਖਤਰਨਾਕ ਆ। ਸੋ ਭਾਈ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਅ, ਹੈਗੀ ਆ ਸਾਡੀ ਅ, ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਪ੍ਰੀਪੇਡ ਮੀਟਰ ਤੁਸੀਂ ਲਾਉਣਾ ਚਾਹੁੰਦੇ ਜੇ ਤੇ ਜੀ ਸਦਕੇ ਲਾ ਦਿਓ, ਨਹੀਂ ਤੇ ਲੋਕ ਪ੍ਰੀਪੇਡ ਮੀਟਰਾਂ ਦੀ ਜਿਹੜੀ ਇਹ ਨੀਤੀ ਹੈ ਤੁਹਾਡੀ, ਉਹਦੇ ਨਾਲ ਸਹਿਮਤ ਨਹੀਂ ਹੈਗੇ, ਇਹਨੂੰ ਵਾਪਸ ਲਿਆ ਜਾਵੇ। ਧੰਨਵਾਦ।